ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਆ ਜੀ Rana fashion boutique, Maur Mandi, Dashmesh Nagar, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ, ਬਹੁਤ ਵਧੀਆ ਸੂਟ ਨੇਗੇ ਇਹ। ਪਸ਼ਮੀਨਾ ਰਹੂਗਾ ਜੀ, ਮੈਚਿੰਗ ਸੂਟ ਰਹਿਣਗੇ। ਆ ਆਪਣੇ ਕੋਲੇ ਫਸਟ ਡਿਜ਼ਾਈਨ ਆ ਗਿਆ ਜੀ। ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ, ਇਸ ਤਰ੍ਹਾਂ ਟਾਈ ਬਣੀ ਹੋਈ ਹੈ ਜੀ। ਲੈਂਥ ਹੈ ਜਿਹੜੀ ਉਹ ਇਸ ਦੀ ਪ੍ਰੋਪਰ ਰਹੂਗੀ ਤੇ ਆਹ ਫਰੰਟ ਤੇ ਬਣਿਆ ਹੋਇਆ ਜੀ ਘੇਰ। ਆਹ ਘੇਰ ਆ ਗਿਆ ਜੀ ਫਰੰਟ ਤੇ, ਆਹ ਘੇਰ ਆਊਗਾ। ਥੋੜਾ ਜ਼ੂਮ ਕਰਕੇ ਦਿਖਾਓ, ਨਹੀਂ ਤੇ ਟਿਕਾ ਕੇ ਜੇ ਬਣਾਇਓ ਵੀਡੀਓ। ਬਾਰਡਰ ਆ ਗਿਆ ਜੀ। ਫਰੰਟ ਬੈਕ ਹੈ ਜਿਹੜੀ ਉਹ ਸੇਮ ਹੋਊਗੀ। ਫਰੰਟ ਤੇ ਆ ਟਾਈ ਬਣੀ ਹੋਈ ਹੈ ਇਸਦੇ। ਇਹਦੀ ਗਰਾਊਂਡ ਹੈ ਜਿਹੜੀ ਉਹ ਬਲੂ ਕਲਰ ਦੀ ਹੈ ਜੀ। ਆਹ ਬਲੂ ਕਲਰ ਹੈਗਾ ਜਿਹੜਾ ਤੁਹਾਨੂੰ ਆਹ ਟਾਈ ਦੇ ਵਿੱਚ ਦਿਸ ਰਿਹਾ। ਆਹ ਬਣਨਗੀਆਂ ਜੀ ਇਸ ਦੀਆਂ ਬਾਹਾਂ। ਆਹ ਬਾਹਾਂ ਦਾ ਡਿਜ਼ਾਈਨ ਆ ਗਿਆ ਜੀ। ਫ੍ਰੀ ਸਾਈਜ਼ ਹੈ ਜੀ, ਹਰ ਇੱਕ ਦਾ ਹੀ ਬਣ ਜੂਗਾ। ਤੇ ਇਸ ਦੇ ਨਾਲ ਬਲੂ ਗਰਾਊਂਡ ਹੈ ਜੀ ਸ਼ਰਟ ਦੀ ਤੇ ਸੇਮ ਬਲੂ ਕਲਰ ਦੀ ਇਸ ਦੇ ਨਾਲ ਬਾਟਮ ਆਊਗੀ ਜੀ। ਪਸ਼ਮੀਨੇ ਦੀ ਬਾਟਮ ਰਹੂਗੀ। ਹੁਣ ਆਪਾਂ ਤੁਹਾਨੂੰ ਦਿਖਾਉਣਾ ਇਸ ਦਾ ਸਟਾਲ ਜੀ। ਆ ਜਾਊਗਾ ਜੀ ਇਸ ਦਾ ਸਟਾਲ। ਸਟਾਲ ਬਹੁਤ ਸੋਹਣਾ। ਹੁਣ ਤੁਹਾਨੂੰ ਆਪਾਂ ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਆ ਜਾਊਗਾ ਜੀ ਸਟਾਲ। ਫੋਰ ਸਾਈਡ ਦਾ ਹੈਗਾ, ਪਸ਼ਮੀਨੇ ਦੇ ਸਟਾਲ ਰਹੂਗਾ ਜੀ, ਪਸ਼ਮੀਨੇ ਦੀ ਸ਼ਰਟ ਰਹੂਗੀ ਤੇ ਪਸ਼ਮੀਨੇ ਦੀ ਬਾਟਮ ਰਹੂਗੀ। ਕੱਟ ਹੈ ਜਿਹੜੀ ਉਹ ਇਸ ਦੀ ਪ੍ਰੋਪਰ ਰਹੂਗੀ। ਸ਼ਾਲ ਨਾ ਬਾਹਲਾ ਛੋਟਾ ਨਹੀਂ ਹੈਗਾ ਜੀ, ਪੂਰਾ ਖੁੱਲਾ ਡੁੱਲਾ ਵਧੀਆ ਸਟਾਲ ਹੈ ਇਹ। ਸ਼ਾਲ ਵਾਂਗੂ ਹੀ ਹੁੰਦਾ, ਬਾਹਲਾ ਛੋਟਾ ਨਹੀਂ ਹੁੰਦਾ। ਇਹ ਆਪਣਾ ਬਲੂ ਕਲਰ ਆ ਗਿਆ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਆ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ। ਆਪਣਾ ਕੰਮ ਹੋਲਸੇਲ ਦਾ ਵੀ ਹੈਗਾ ਤੇ ਰਿਟੇਲ ਦਾ ਵੀ ਹੈ ਜੀ। ਆ ਆਪਣੇ ਕੋਲੇ ਆ ਗਿਆ ਜੀ ਇਸ ਦਾ ਫਸਟ ਕਲਰ। ਸੈਕੰਡ ਕਲਰ ਆ ਗਿਆ ਜੀ ਆਪਣੇ ਕੋਲੇ ਗ੍ਰੀਨ। ਸੈਕੰਡ ਕਲਰ ਗ੍ਰੀਨ ਹੈ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਹੋਣ ਤਾਂ ਉਹ ਆਪਣੇ ਨਾਲ ਕੰਟੈਕਟ ਕਰਨ ਜੀ WhatsApp number ਤੇ ਆਪਣੇ ਤੇ 9417469707 ਤੇ। ਤਾਂ ਤੁਸੀਂ ਸੈੱਟ ਵਾਈਜ਼ ਦਾ ਪ੍ਰਾਈਸ ਹੈ ਜਿਹੜਾ ਉਹ ਆਪਣੇ ਤੋਂ ਪੁੱਛ ਸਕਦੇ ਹੋ ਜੀ। ਆ ਦੇਖੋ ਜੀ, ਆਹ ਗ੍ਰੀਨ ਕਲਰ ਆ ਗਿਆ। ਜਿਵੇਂ ਇਸ ਦੇ ਵਿੱਚ ਆਹ ਗ੍ਰੀਨ ਕਲਰ ਹੈਗਾ ਨਾ, ਸੇਮ ਹੀ ਇਸ ਦੀ ਗਰਾਊਂਡ ਹੈ ਜੀ ਗ੍ਰੀਨ ਕਲਰ ਦੀ। ਬਾਕੀ ਸਾਰਾ ਡਿਜ਼ਾਈਨ ਹੈ ਜਿਹੜਾ ਇਸ ਦਾ ਸੇਮ ਰਹੂਗਾ ਜੀ। ਗ੍ਰੀਨ ਕਲਰ ਦੀ ਇਸ ਦੀ ਆਊਗੀ ਜੀ ਬਾਟਮ। ਗ੍ਰੀਨ ਸਟਾਲ ਵੀ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ ਜੀ। ਬਹੁਤ ਸੋਹਣੇ। ਕਈ ਵਾਰ ਨਾ ਕਸਟਮਰ ਆਪਣੀ ਸ਼ਾਪ ਤੇ ਆ ਜਾਂਦਾ ਜੀ, ਜਦੋਂ ਸ਼ਾਪ ਤੇ ਆਉਂਦਾ ਤੇ ਉਦੋਂ ਨੂੰ ਨਾ ਉਹ ਡਿਜ਼ਾਈਨ ਹੈ ਜਿਹੜਾ ਉਹਨੇ ਚਾਹੀਦਾ ਹੁੰਦਾ ਉਹ ਸੋਲਡ ਹੋ ਜਾਂਦਾ। ਜਾਂ ਤਾਂ ਤੁਸੀਂ ਉਸੇ ਟਾਈਮ ਹੀ ਵੀਡੀਓ ਦੇਖਣ ਸਾਰ ਹੀ ਆਪਾਂ ਨੂੰ ਉਹ ਕਰ ਦਿਆ ਕਰੋ ਮੈਸੇਜ, ਤਾਂ ਕਿ ਮੁੜਨਾ ਨਾ ਪਵੇ ਜੀ।
ਇਹ ਗ੍ਰੀਨ ਕਲਰ ਹੈ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਸਟਾਲ ਵੀ ਬਹੁਤ ਵਧੀਆ ਨੇ। ਵੈਸੇ ਤਾਂ ਸੈੱਟ ਆਪਣੇ ਕੋਲ ਇੱਕ ਨਾਲ ਦੇ ਕਈ ਕਈ ਹੁੰਦੇ ਆ, ਹੋਲਸੇਲ ਹੋਣ ਕਰਕੇ ਆਪਣਾ ਕੀ ਹੈ, ਸੋਲਡ ਵੀ ਕਈ ਵਾਰ ਹੋ ਜਾਂਦੇ ਨੇ। ਹਾਂਜੀ, ਆਹ ਕਲਰ ਆ ਗਿਆ ਜੀ ਆਪਣੇ ਕੋਲੇ ਵਾਈਨ। ਤੀਜਾ ਕਲਰ ਆ ਗਿਆ ਜੀ ਇਸ ਦੇ ਵਿੱਚ ਵਾਈਨ। ਤੀਜਾ ਕਲਰ ਵਾਈਨ ਆ ਗਿਆ ਜੀ। ਦੇਖੋ ਕਿੰਨਾ ਵਧੀਆ ਕਲਰ ਹੈ, ਡਿਜ਼ਾਈਨਿੰਗ ਵੀ ਬਹੁਤ ਪਿਆਰੀ ਹੈ ਜੀ ਇਸ ਦੀ। ਆਹ ਵਾਈਨ ਕਲਰ ਦੀ ਆਜੂ ਜੀ ਇਸ ਦੀ ਬਾਟਮ, ਆ ਆਜੂ ਜੀ ਇਸ ਦਾ ਸਟਾਲ। ਬੇਸ ਬਹੁਤ ਵਧੀਆ ਜੀ, ਸ਼ਿਕਾਇਤ ਕੋਈ ਨਹੀਂ ਹੈਗੀ ਜੀ ਇਸ ਦੀ। ਇਸ ਕੱਪੜੇ ਦੀ ਆਪਣੇ ਕੋਲੇ ਹਾਲੇ ਤੱਕ ਕੋਈ ਸ਼ਿਕਾਇਤ ਨਹੀਂ ਹੈਗੀ ਜੀ ਕਿਸੇ ਦੀ ਵੀ ਆਈ, ਨਾ ਕਲਰ ਦੀ ਨਾ ਕੋਈ ਹੋਰ, ਬੁਰ ਵਗੈਰਾ ਵੀ ਨਹੀਂ ਆਉਂਦਾ ਜੀ ਇਹਦੇ ਤੇ। ਆ ਆਪਣੇ ਕੋਲੇ ਆ ਗਿਆ ਜੀ ਬਲੈਕ ਕਲਰ। ਬਲੈਕ ਨਹੀਂ ਹੈਗਾ ਜੀ, ਆ ਵੀ ਗ੍ਰੀਨ ਹੀ ਹੈਗਾ ਗਾ। ਉਹ ਵੀ ਗ੍ਰੀਨ ਸੀਗਾ, ਉਹ ਹੋਰ ਗ੍ਰੀਨ ਸੀਗਾ, ਆਹ ਹੋਰ ਗ੍ਰੀਨ ਹੈ। ਇਹ ਥੋੜਾ ਜਿਹਾ ਨਾ ਡਾਰਕ ਗ੍ਰੀਨ ਹੈ ਜੀ, ਲੱਗਦਾ ਬਲੈਕ ਵਾਂਗੂ ਹੀ ਹੈ, ਬਲੈਕ ਵਾਂਗੂ ਹੀ ਲੱਗਦਾ ਇਹ, ਬਟ ਹੈਗਾ ਗ੍ਰੀਨ ਹੈ ਇਹ। ਆਹ ਦੇਖ ਲਓ ਜੀ, ਇਹ ਕਿਹੜਾ ਕਲਰ ਹੈ? ਗ੍ਰੀਨ ਤਾਂ ਨਹੀਂ ਹੈਗਾ ਇਹ, ਮੋਰ ਪੰਖੀ ਲੱਗਦਾ ਨਾ, ਮੋਰ ਪੰਖੀ ਹੈ ਜੀ, ਮੋਰ ਪੰਖੀ ਕਲਰ ਹੈ ਜੀ ਇਹ, ਗ੍ਰੀਨ ਨਹੀਂ ਹੈਗਾ, ਮੋਰ ਪੰਖੀ ਹੈ ਜੀ। ਆ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਇਹਨਾਂ ਦਾ ਪ੍ਰਾਈਸ ਰਹੂਗਾ 700 ਰੁਪਏ। 700 ਰੁਪਏ ਇਸ ਦਾ ਪ੍ਰਾਈਸ ਰਹੂਗਾ। ਕੋਰੀਅਰ ਇਸ ਦੇ ਵਿੱਚ ਆਪਾਂ ਐਡ ਨਹੀਂ ਕੀਤਾ ਜੀ। ਬਾਕੀ 65 ਰੁਪਏ ਤੁਹਾਨੂੰ ਕੋਰੀਅਰ ਦੇ ਪੈ ਜਾਣਗੇ ਜੇਕਰ ਤੁਸੀਂ ਘਰੇ ਬੈਠਿਆਂ ਨੇ ਮੰਗਵਾਉਣਾ ਜੀ।
ਵਰਲਡ ਵਾਈਡ ਸ਼ਿਪਿੰਗ ਹੈ ਜੀ, ਤੁਸੀਂ ਜਿੱਥੇ ਮਰਜ਼ੀ ਮੰਗਵਾ ਸਕਦੇ ਹੋ, ਆਪਾਂ ਤੁਹਾਨੂੰ ਉੱਥੇ ਹੀ ਭੇਜਾਂਗੇ। 65 ਰੁਪਏ ਆਪਣੇ ਇੰਡੀਆ ਦੇ ਰਹਿਣਗੇ ਜੀ। ਹਾਂਜੀ, ਆ ਆਪਣੇ ਕੋਲੇ ਆ ਗਿਆ ਜੀ ਕਾਫੀ ਕਲਰ। ਆ ਕਾਫੀ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਪਿਆਰਾ ਕਲਰ ਹੈ ਜੀ। ਕਾਫੀ ਕਲਰ ਆ ਗਿਆ ਜੀ। ਆ ਗਿਆ ਜੀ ਇਸ ਦਾ ਸਟਾਲ, ਪੂਰਾ ਸੋਹਣਾ। ਇਸ ਦੇ ਵਿੱਚ ਪੰਜ ਕਲਰ ਨੇ ਜੀ ਆਪਣੇ ਕੋਲੇ ਔਰ ਪੰਜੇ ਤੁਹਾਨੂੰ ਦਿਖਾ ਦਿੱਤੇ ਨੇ ਇਸ ਦੇ ਕਲਰ। ਪ੍ਰਾਈਜ਼ ਰਹੂਗਾ ਜੀ 700 ਰੁਪਏ ਓਨਲੀ, ਸਿਰਫ 700 ਰੁਪਏ ਤੁਹਾਨੂੰ ਵਿਜ਼ਿਟ ਕਰਨ ਤੇ ਮਿਲੂਗਾ ਜੀ। ਸ਼ਾਪ ਪ੍ਰਾਈਜ਼ ਹੈ ਜੀ ਇਹ ਆਪਣਾ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਇਹ ਆ ਗਿਆ ਜੀ ਆਪਣੇ ਕੋਲੇ ਸ਼ਿਮਰ ਪਸ਼ਮੀਨਾ। ਸ਼ਿਮਰ ਪਸ਼ਮੀਨਾ ਜੀ, ਇਸ ਦਾ 750 ਰੁਪਏ ਪ੍ਰਾਈਜ਼ ਰਹੂਗਾ ਸ਼ਿਮਰ ਪਸ਼ਮੀਨੇ ਦਾ। ਸ਼ਰਟ ਹੈਗੀ ਜਿਹੜੀ ਇਸ ਦੀ ਪਸ਼ਮੀਨਾ ਵੀ ਹੈ ਜੀ, ਸ਼ਿਮਰ ਵੀ ਹੈਗੀ ਹੈ ਇਹ। ਬੈਕ ਫਰੰਟ ਦਾ ਇਸ ਦਾ ਇਸ ਤਰ੍ਹਾਂ ਰਹੂਗਾ ਜੀ, ਬੈਕ ਹੈ ਜਿਹੜੀ ਇਸ ਦੀ ਇਸ ਤਰ੍ਹਾਂ ਰਹੂਗੀ। ਤੁਹਾਨੂੰ ਦਿਖਾ ਦਈਏ ਇੱਕ ਵਾਰੀ ਇੱਕ ਪੀਸ ਦੀ। ਬੈਕ ਹੈਗੀ ਜਿਹੜੀ ਉਹ ਇਸ ਦੀ ਇਸ ਤਰ੍ਹਾਂ ਰਹੂਗੀ। ਆਹ ਬਾਹਾਂ ਬਣਨਗੀਆਂ ਜੀ ਇਸ ਦੀਆਂ। ਇਹ ਸ਼ਿਮਰ ਪਸ਼ਮੀਨੇ ਦੀ ਸ਼ਰਟ ਰਹੂਗੀ। Shirt tie and dye shade ਬਣੇ ਹੋਏ ਨੇ ਜੀ ਇਸ ਦੇ ਵਿੱਚ। ਤੇ ਆ ਰਹੂਗੀ ਜੀ ਇਸ ਦੇ ਨਾਲ ਬਾਟਮ। ਹੁਣ ਤੁਹਾਨੂੰ ਆਪਾਂ ਸਟਾਲ ਦਿਖਾਉਂਦੇ ਹਾਂ। ਆਹ ਆ ਗਿਆ ਜੀ ਇਸ ਦਾ ਸਟਾਲ, ਪੂਰਾ ਖੁੱਲਾ ਡੁੱਲਾ ਸ਼ਾਲ ਹੈ ਜੀ ਇਹਦੇ ਨਾਲ, ਪੂਰਾ ਵਧੀਆ ਪਸ਼ਮੀਨੇ ਦਾ ਸ਼ਾਲ ਰਹੂਗਾ ਜੀ। ਇਸ ਤਰ੍ਹਾਂ ਦੋਨੋਂ ਸਾਈਡਾਂ ਤੇ ਇਸ ਦੇ ਫੁੱਲ ਆ ਜਾਣਗੇ ਜੀ। ਆਹ ਫਲਾਰ ਨੇ ਜਿਹੜੇ ਦੋਨੋਂ ਸਾਈਡਾਂ ਤੇ ਪੈਣਗੇ, ਇਹਦੇ ਬਣੇ ਹੋਏ ਨੇ। ਫੋਰ ਸਾਈਡ ਦਾ ਡਿਜ਼ਾਈਨ ਹੈ ਜੀ।
ਸੈਕਿੰਡ ਕਲਰ ਆ ਗਿਆ ਜੀ ਇਸ ਵਿੱਚ ਵਾਈਨ ਦਾ। ਵਾਈਨ ਨਹੀਂ ਹੈਗਾ ਇਹ ਕਲਰ। ਆ ਲਓ ਜੀ, ਵਾਈਨ ਪਿੰਕ ਟੋਨ ਜੀ ਤੇ ਹੈ ਜੀ। ਆ ਇਸ ਦੀ ਬਾਟਮ ਆ ਜੂਗੀ ਜੀ। ਕਲਰ ਕਲੀਅਰ ਅਵਨੀਤ ਵੀਡੀਓ 'ਚ? ਹਾਂਜੀ, ਕਲਰ ਕਲੀਅਰ ਆ ਰਿਹਾ। ਆ ਜੀ ਇਸ ਦਾ ਸ਼ਾਲ। ਸ਼ਾਲ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ। ਇਹ ਸ਼ਿਮਰ ਪਸ਼ਮੀਨੇ ਦੀਆਂ ਸ਼ਰਟਾਂ ਨਾਲ ਨੇ ਜੀ। 750 ਵਾਲੇ ਨੇ ਨਾ ਜਿਹੜੇ ਤੁਹਾਨੂੰ ਆਪਾਂ ਸੂਟ ਦਿਖਾਏ ਆ, ਇਹ ਸ਼ਿਮਰ ਪਸ਼ਮੀਨੇ ਦੀਆਂ ਸ਼ਰਟਾਂ ਰਹਿਣਗੀਆਂ ਇਹਨਾਂ ਨਾਲ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ। ਇਹ ਹੈਗਾ ਤਾਂ ਜੀ ਗੋਲਡਨ ਸਕਿਨ ਕਲਰ ਹੈ, ਮਹਿੰਦੀ, ਹਲਕੀ ਮਹਿੰਦੀ ਜੀ ਟੋਨ ਤੇ ਹੈ। ਆਹ ਕਲਰ ਹੈ ਨਾ ਜਿਹੜਾ, ਇਹ ਗੋਲਡਨ ਸਕਿਨ ਕਲਰ ਹੈ। ਗੋਲਡਨ ਸਕਿਨ ਆ ਨਹੀਂ ਰਿਹਾ, ਇਹ ਗੋਲਡਨ ਸਕਿਨ ਹੈ ਜੀ। ਆ ਤੁਹਾਨੂੰ ਬਾਟਮ ਤੋਂ ਪਤਾ ਲੱਗਦਾ ਹੋਊਗਾ, ਗੋਲਡਨ ਸਕਿਨ ਕਲਰ ਹੈ। ਚਲ ਮੈਂ ਬੋਲ ਕੇ ਦੱਸ ਰਹੀ ਹਾਂ ਪੁੱਤ ਵੀ ਗੋਲਡਨ ਸਕਿਨ ਕਲਰ ਹੈ। ਆ ਗਿਆ ਜੀ ਇਸ ਦਾ ਸ਼ਾਲ। ਅਗਲਾ ਆ ਗਿਆ ਜੀ ਆਪਣੇ ਕੋਲੇ ਆਹ ਕਲਰ, ਚੌਥਾ। ਚਾਰ ਕਲਰ ਸੀਗੇ ਜੀ ਇਹਦੇ ਵਿੱਚ। ਇਹਦੇ ਵਿੱਚ ਆ ਗਏ ਜੀ ਆਪਣੇ ਕੋਲੇ ਚਾਰ ਕਲਰ। ਆ ਜਿਹੜਾ ਹੁਣ ਆਪਾਂ ਸੈੱਟ ਦਿਖਾਇਆ ਜੀ, ਇਹਦੇ ਵਿੱਚ ਸ਼ਿਮਰ ਪਸ਼ਮੀਨੇ ਦੀ ਸ਼ਰਟ ਰਹੂਗੀ ਜੀ, ਪਸ਼ਮੀਨੇ ਦੀ ਬਾਟਮ ਰਹੂਗੀ, ਪਸ਼ਮੀਨੇ ਦਾ ਸ਼ਾਲ ਜੀ।
ਆ ਗਿਆ ਜੀ ਇਸ ਦਾ ਸ਼ਾਲ, ਆ ਗਈ ਬਾਟਮ ਤੇ ਆ ਰਹੂਗੀ ਜੀ ਇਸ ਦੀ ਸ਼ਰਟ। ਪ੍ਰਾਈਜ਼ ਰਹੂਗਾ ਜੀ ਇਹਨਾਂ ਦਾ 750 ਰੁਪਏ। ਜੇਕਰ ਤੁਸੀਂ ਆਪਣੀ ਵੀਡੀਓ 'ਚ ਫਸਟ ਟਾਈਮ ਆਏ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।